ਅੱਜ ਜਿਹੜੀ ਕਨਵੈਨਸ਼ਨ ਹੋ ਰਹੀ ਹੈ, ਇਹ ਬੜੀ ਇਤਿਹਾਸਕ ਕਨਵੈਨਸ਼ਨ ਹੈ। 9 ਜੁਲਾਈ ਨੂੰ ਦੇਸ਼ ਦੀਆਂ ਜਿਹੜਾ ਕਿਰਤੀ ਕਾਮਿਆਂ ਦੀਆਂ ਫੈਡਰੇਸ਼ਨਸ ਨੇ, ਉਹਨਾਂ ਵੱਲੋਂ ਕੇਂਦਰ ਦੀਆਂ ਅਤੇ ਜਿਹੜੀਆਂ ਸੂਬਾਈ ਦੇ ਸੂਬਿਆਂ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡਾ ਇੱਕ ਹੜਤਾਲ ਹੈ, ਜਿਸ ਨੂੰ ਅਸੀਂ ਸਾਰਿਆਂ ਨੇ ਸਫਲ ਕਰਨਾ ਹੈ। ਜਦੋਂ ਅਸੀਂ ਇਸ ਵਰਤਾਰੇ ਨੂੰ ਦੇਖ ਰਹੇ ਹਾਂ ਤਾਂ ਆਪਾਂ ਦੇਖ ਰਹੇ ਹਾਂ ਕਿ ਸਾਰੇ ਸੰਸਾਰ ਦੇ ਵਿੱਚ ਜਿਹੜੇ ਲੁਟੇਰੇ ਹੈ, ਜਿਹੜੇ ਡਾਕੂ ਹੈ, ਜਿਹੜੇ ਚੋਰ ਹੈ, ਉਹਨਾਂ ਦਾ ਕਬਜ਼ਾ ਹੈ। ਉਹਨਾਂ ਨਵੀਂ ਸ਼ਬਦਾਵਲੀ ਵਿੱਚ ਉਹਨਾਂ ਨੂੰ ਕਹਿੰਦੇ ਆ ਕਾਰਪੋਰੇਟਸ। ਕਾਰਪੋਰੇਟਸ ਨੇ ਤੁਹਾਡੀ ਹਰ ਚੀਜ਼ ਤੇ ਕਬਜ਼ਾ ਕੀਤਾ ਹੋਇਆ, ਤੁਹਾਡੇ ਜਲ ਤੇ, ਜੰਗਲ, ਜ਼ਮੀਨ, ਤੁਹਾਡੇ ਰਹਿਣ ਦੀਆਂ ਇੱਛਾਵਾਂ, ਤੁਹਾਡੇ ਪਹਿਨਣ, ਤੁਹਾਡੇ ਖਾਣ, ਤੁਹਾਡੇ ਸੋਚਣ ਦੇ ਤੌਰ ਤਰੀਕਿਆਂ ਤੇ ਕਾਬਜ਼ ਨੇ ਉਹ। ਔਰ ਇੱਕ ਬਹੁਤ ਵੱਡਾ ਇੱਕ ਕਾਲਾ ਸਮਾਂ ਹੈ, ਸਿਆਹ ਸਮਾਂ ਹੈ ਇਹ। ਇਸ ਸਿਆਹ ਸਮੇਂ ਨੂੰ ਬਦਲਣ ਲਈ 9 ਜੁਲਾਈ ਦੀ ਜਿਹੜੀ ਹੜਤਾਲ ਹੋਏਗੀ, ਮੈਨੂੰ ਲੱਗਦਾ ਹੈ ਕਿ ਸਾਨੂੰ ਉਸ ਤਰ੍ਹਾਂ ਕੰਮ ਕਰਨਾ ਚਾਹੀਦਾ ਹੈ ਕਿ ਜਿਵੇਂ 1886 ਦੇ ਵਿੱਚ ਸ਼ਿਕਾਗੋ ਦੇ ਕਾਮਿਆਂ ਨੇ ਜਿਹੜੀਆਂ ਖਾਮੋਸ਼ ਚੀਕਾਂ ਸੁਣੀਆਂ ਭੁੱਖ ਨਾਲ ਮਰਦੇ ਕਾਮਿਆਂ ਦੀਆਂ, ਔਰਤਾਂ ਦੀਆਂ, ਉਹਨਾਂ ਦੇ ਭੁੱਖ ਤੇ ਨੰਗ ਦੀਆਂ ਖਾਮੋਸ਼ ਚੀਕ ਬਣ ਚੁੱਕੇ ਸੀ ਜਿਹੜੇ ਲੋਕ, ਉਹ ਚੀਕਾਂ, ਉਹ ਆਵਾਂ, ਉਹ ਦੁੱਖ, ਉਹ ਦਰਦ 1886 ਦੇ ਵਿੱਚ ਇਹਨਾਂ ਮਾਇਆ ਧਾਰਿਆਂ ਦੇ, ਇਹਨਾਂ ਜਿਹੜੇ ਆਪਣੇ ਆਪ ਨੂੰ ਸੁਲਤਾਨ ਸਮਝਦੇ ਆ, ਮਾਲਕ ਸਮਝਦੇ ਆ, ਉਹਨਾਂ ਦੇ ਮੂੰਹ ਤੇ ਮਾਰੀਆਂ ਉਹ ਚੀਕਾਂ, ਉਹ ਸਮਾਂ ਆ ਗਿਆ। ਇਹ ਚੀਕਾਂ 9 ਜੁਲਾਈ ਨੂੰ ਸਾਰਿਆਂ ਨੇ ਉਹਨਾਂ ਦੇ ਮੂੰਹ ਤੇ ਮਾਰਨੀਆਂ, ਕਾਰਪੋਰੇਟਸ ਦੇ, ਸਾਡੇ ਹਿੰਦੁਸਤਾਨ ਦੇ ਜਿਹੜੇ ਕੇਂਦਰੀ ਸਰਕਾਰ ਹੈ ਤੇ ਜਿਹੜੀਆਂ ਸਾਡੀਆਂ ਸੂਬਾਈ ਸਰਕਾਰਾਂ ਨੇ। ਜੇ ਆਪਾਂ ਔਰਤਾਂ ਦੀ ਗੱਲ ਕਰੀਏ, ਔਰਤ ਮੁਕਤੀ ਮੋਰਚਾ ਵੱਲੋਂ, ਤਾਂ ਬੜੀ ਭਿਆਨਕ ਹਾਲਤ ਹੈ। ਜਿਹੜੇ 44 ਮਜ਼ਦੂਰਾਂ ਦੇ 44 ਕਾਨੂੰਨ ਬਦਲ ਕੇ ਕੋਵਿਡ ਦੇ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਨੇ ਉਹਦੇ ਚਾਰ ਕੋਡ ਬਣਾਏ, ਤਾਂ ਉਹਨਾਂ ਨੇ ਇਹ ਕਿਹਾ ਕਿ ਬੜੇ ਗੁੰਝਲਦਾਰ ਸੀ, ਇਹਨਾਂ ਨੂੰ ਸਰਲ ਕਰ ਦਿੱਤਾ ਗਿਆ। ਉਹਨਾਂ ਨੇ ਲੁੱਟ ਸਰਲ ਕੀਤੀ ਹੈ ਤਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਗੁੰਝਲਦਾਰ ਬਣਾ ਦਿੱਤੀ ਹੈ। ਆਪਾਂ ਜਾਣਦੇ ਹਾਂ ਕਿ ਜਿਹੜਾ ਸਾਡਾ ਸਮਾਜਿਕ ਸਿਨੈਰੀਓ ਹੈ, ਜਿਹੜਾ ਸਾਡੇ ਸਮਾਜਿਕ ਸੰਰਚਨਾ ਆ, ਉਹਦੇ ਵਿੱਚ ਔਰਤਾਂ ਦੀ ਜਿਹੜਾ ਸਥਾਨ ਹੈ, ਉਹ ਕਿਹੜਾ ਹੈ?
ਉਹ ਦੂਜੇ ਨੰਬਰ ਤੇ ਹੈ ਜੇ। ਔਰ ਜਿਹੜਾ ਮਰਦ ਕਾਮੇ ਹੈ, ਜਿਹੜੇ ਕਿਰਤੀ ਨੇ, ਜਿਹੜੇ ਮੁਲਾਜ਼ਮ ਨੇ, ਉਹ ਵੀ ਬਹੁਤ ਔਖੇ, ਤੇ ਉਹਨਾਂ ਨਾਲੋਂ ਵੀ ਵੱਧ ਜਿਹੜੀ ਭੈੜੀ ਹਾਲਤ ਹੈ, ਉਹ ਔਰਤਾਂ ਦੀ ਹੈ। ਜਿਹੜੇ 8 ਘੰਟੇ ਸੀਗੇ, 8 ਘੰਟਿਆਂ ਤੋਂ 12 ਘੰਟੇ ਜਿਹੜੇ ਕੰਮ ਦੇ ਕਰ ਦਿੱਤੇ ਗਏ, ਸਾਡੀ ਭਗਵੰਤ ਮਾਨ ਦੀ ਸਰਕਾਰ ਨੇ ਵੀ ਕੀਤੇ ਹੈ। ਔਰਤਾਂ 8 ਘੰਟੇ ਤੋਂ 12 ਘੰਟੇ ਵੱਲ ਚਲੇ ਗਈਆਂ, ਮਜ਼ਦੂਰ ਔਰਤਾਂ, ਤੇ ਉਹਨਾਂ ਨੂੰ ਘੱਟੋ ਘੱਟ, ਘੱਟੋ ਘੱਟ ਜਿਹੜਾ ਘਰੇਲੂ ਕੰਮ ਹੈ, ਉਹ 6 ਘੰਟੇ ਘੱਟੋ ਘੱਟ ਕਰਨਾ ਪੈਂਦਾ ਹੈ। ਵਰਲਡ ਇਕਨੋਮਿਕ ਫੋਰਮ 2024 ਦੀ ਰਿਪੋਰਟ ਹੈ ਕਿ 146 ਦੇਸ਼ਾਂ ਵਿੱਚੋਂ ਔਰਤਾਂ ਦੀ ਸਿਹਤ ਤੇ ਸਿੱਖਿਆ ਦੇ ਵਿੱਚ ਸਾਡਾ ਜਿਹੜਾ ਦੇਸ਼ ਹੈ, ਉਹ 142ਵੀਂ ਨੰਬਰ ਤੇ। ਵਿਸ਼ਵ ਗੁਰੂ ਬਣ ਰਿਹਾ ਹੈ। ਜੇ ਆਪਾਂ ਦੂਜੇ ਸ਼ਬਦਾਂ 'ਚ ਕਹੀਏ, ਉਲਟ ਵਿੱਚ, ਤਾਂ ਵਿਸ਼ਵ ਗੁਰੂ ਹੈ ਔਰਤਾਂ ਦੀ ਮਾੜੀ ਹਾਲਤ ਕਰਨ ਵਿੱਚ, ਕਿਰਤੀ ਕਾਮਿਆਂ ਨੂੰ ਲੁੱਟਣ ਦੇ ਵਿੱਚ ਵਿਸ਼ਵ ਗੁਰੂ ਹੈ ਇਹ। ਆਪਾਂ ਜਾਣਦੇ ਹਾਂ ਕਿ ਪਹਿਲਵਾਨ ਕੁੜੀਆਂ ਦੇ ਕੀ ਹਾਲਤ, ਆਪਾਂ ਜਾਣਦੇ ਹਾਂ ਕਿ ਮਣੀਪੁਰ ਦੇ ਵਿੱਚ ਕੀ ਹੋਇਆ, ਆਪਾਂ ਜਾਣਦੇ ਹਾਂ ਕਿ ਅੱਜ ਵੀ ਥਾਂ ਥਾਂ ਤੇ ਛੋਟੀਆਂ ਬੱਚੀਆਂ ਨਾਲ ਤੇ ਔਰਤਾਂ ਨਾਲ ਕੀ ਵਾਪਰ ਰਿਹਾ। ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਿਹਾ ਹੈ ਕਿ ਭਾਰਤ ਔਰਤਾਂ ਦੇ ਰਹਿਣ ਵਾਸਤੇ ਸਭ ਤੋਂ ਮਾੜਾ ਮੁਲਕ ਹੈ। ਤਾਂ 9 ਜੁਲਾਈ ਦੀ ਜਿਹੜੀ ਹੜਤਾਲ ਹੈ, ਔਰਤਾਂ ਵਾਸਤੇ ਬਹੁਤ ਚੈਲੰਜਿੰਗ ਹੈ ਕਿ ਅਸੀਂ ਸਾਰੇ, ਮੇਰੀਆਂ ਭੈਣਾਂ ਵੀ ਆਈਆਂ ਬੈਠੀਆਂ, ਕਿ ਅਸੀਂ ਸਾਰੇ ਜਣੇ ਇਸ ਹੜਤਾਲ ਨੂੰ ਜਿਹੜੀਆਂ ਆਪਣੀਆਂ ਚੀਕਾਂ ਨੇ, ਜਿਹੜੀਆਂ ਸਾਡੀਆਂ ਆਵਾਂ ਨੇ, ਉਹਨਾਂ ਦੇ ਮੂੰਹ ਤੇ ਮਾਰੀਏ ਚੁੱਕ ਕੇ। ਇਹਨਾਂ ਦੀ ਲੁੱਟ ਦੇ ਨਤੀਜੇ ਹੈ। ਜੇ ਸਾਡੇ ਪਾਣੀ ਕਾਲੇ ਹੈ ਤਾਂ ਰਾਜਨੀਤੀ ਕਾਲੀ ਹੈ। ਜੇ ਸਾਡੇ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਰੋਟੀ ਨਹੀਂ ਮਿਲ ਰਹੀ, ਉਹ ਬੇਟੀਆਂ ਟੈਂਕੀਆਂ ਤੇ ਚੜ੍ਹੀਆਂ ਹੋਈਆਂ, ਤਾਂ ਸਾਡੀ ਜਿਹੜੀ ਸਰਕਾਰ ਹੈ, ਉਹ ਫੇਲ ਹੈ। किसका चल रहा है कोल्हू, किसका चल रहा है कोल्हू, कौन निपीड़ा जा रहा, किसका धरा है प्याला खून की धार के नीचे। ਇਹ ਸਭ ਲੁਟੇਰੇ ਹੈ, ਦੇਸ਼ੀ ਵਿਦੇਸ਼ੀ, ਇਹ ਸਰਕਾਰਾਂ। ਔਰ ਇਹਨਾਂ ਦੇ ਵੀ ਹੁਣ ਦਰਜੇਬੰਦੀ ਹੋਈ ਹੋਈ ਹੈ ਕਿ ਛੋਟੇ ਦਰਜੇ ਤੋਂ ਲੈ ਕੇ ਉੱਪਰ ਤੱਕ ਜਿਹੜਾ ਸ਼ੋਸ਼ਣ ਹੁੰਦਾ ਸਾਰਿਆਂ ਦਾ, ਉਹ ਸਾਰੇ ਖੂਨ ਦੇ ਪਿਆਲੇ ਉਹਨਾਂ ਦੇ ਭਰਨ ਵਾਸਤੇ ਆਪੋ ਆਪਣੇ ਪਿਆਲੇ ਰੱਖੇ ਹੋਏ ਹੈ। ਇਹ ਇੱਕ ਪਿਆਲਾ ਨਹੀਂ। ਮੈਨੂੰ ਇੱਕ ਕਵੀ ਦੀਆਂ ਲਾਈਨਾਂ ਯਾਦ ਆਉਂਦੀਆਂ, शहर को आग लगा के सुल्तान ने कहा, आज मन है तमाशे का। शहर को आग लगा के सुल्तान ने कहा, मेरा मन है तमाशे का। सब लोगों ने सिर झुकाया और कहा, आपका सपना सलामत रहे, शहर तो और भी बहुत है। ਅਸੀਂ ਦੱਸਣਾ ਚਾਹੁੰਦੇ ਹਾਂ, ਜੀਪੀਐਮਓ, ਔਰਤ ਮੁਕਤੀ ਮੋਰਚਾ, ਕਿ ਹੁਣ ਕੋਈ ਸ਼ਹਿਰ ਨਹੀਂ ਸੁਲਤਾਨ ਲਈ। ਉਹਨਾਂ ਨੇ ਆਲਰੇਡੀ ਅੱਗ ਲਗਾ ਛੱਡੀ ਹੋਈ ਹੈ। ਇਹ ਹੁਣ ਅਸੀਂ ਦੱਸਾਂਗੇ, ਸਾਡਾ ਏਕਾ ਦੱਸੂਗਾ ਕਿ ਜਿਨ੍ਹਾਂ ਨੇ ਰਤ ਪੀਤੀ ਹੈ, ਉਹ ਪਵਿੱਤਰ ਨਹੀਂ ਹੈ। ਜੇ ਰਤ ਲੱਗੇ ਕੱਪੜੇ, ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ, ਤਿਨ ਕਿਉ ਨਿਰਮਲ ਚੀਤ। ਇਹਨਾਂ ਦੇ ਜਿਹੜੇ ਖਾਣੇ ਦਾਣੇ ਤੇ ਪਾਏ ਹੋਏ ਕੱਪੜੇ ਹੈ, ਉਹ ਦੱਸਦੇ ਹੈ ਕਿ ਲੁੱਟ ਤੇ ਡਾਕੇ ਬਹੁਤ ਵੱਡੇ ਹੈ। ਜਿਹੜੇ ਸਾਡੇ ਕਿਸਾਨ ਆਪਣੀਆਂ ਜ਼ਮੀਨਾਂ ਬਚਾਉਣ ਲਈ ਬੈਠੇ ਆ ਮੋਰਚਿਆਂ ਤੇ, ਉਹਨਾਂ ਤੇ ਪੁਲਿਸ ਤਸ਼ੱਦਦ ਕਰ ਰਹੀ ਹੈ। ਇਹ ਜਿਹੜੇ ਹਾਈਵੇ ਬਣ ਰਹੇ ਨੇ, ਨਵੇਂ ਨਵੇਂ ਹਾਈਵੇ ਬਣ ਰਹੇ ਨੇ, ਇਹ ਕਾਰਪੋਰੇਟਸ ਦੇ ਲੁੱਟ ਦੇ ਨਿਸ਼ਾਨ ਨੇ। ਇਹਨਾਂ ਨੇ ਵਪਾਰ ਕਰਨੇ ਹੈ, ਖੂਨ ਹੋਰ ਨਿਚੋੜਨਾ ਹੈ। ਜੇ ਅਸੀਂ ਅਜੇ ਵੀ ਇਕੱਠੇ ਨਾ ਹੋਏ ਤਾਂ ਆਖਰੀ ਬੂੰਦ ਤੱਕ ਨਿਚੋੜ। ਫਾਸ਼ੀਵਾਦ ਜ਼ਿੰਦਾ ਰਿਹਾ ਤਾਂ ਬੁੱਧੀਜੀਵੀਆਂ ਦੀ ਮੌਤ ਨਿਸ਼ਚਿਤ ਹੈ। ਫਾਸ਼ੀਵਾਦ ਜ਼ਿੰਦਾ ਰਿਹਾ ਤਾਂ ਕਿਰਤੀ ਕਾਮਿਆਂ ਦੀ ਮੌਤ ਨਿਸ਼ਚਿਤ ਹੈ ਤੇ ਸਭ ਤੋਂ ਪਹਿਲਾਂ ਔਰਤਾਂ ਦੀ ਮੌਤ ਨਿਸ਼ਚਿਤ ਹੈ। ਤੁਸੀਂ ਇਕੱਲੇ ਉੱਡ ਸਕਦੇ ਹੋ, ਸ਼ਾਇਦ ਚੰਗਾ ਲੱਗਦਾ ਹੋਵੇ, ਪਰ ਜੇ ਅਸੀਂ ਸਾਰੇ ਰਲ ਕੇ ਉੱਡੀਏ, ਜੇ ਸਾਰੇ ਪੰਛੀ ਰਲ ਕੇ ਉੱਡਣ, ਤਾਂ ਉਹ ਨਮੂਨੇ ਬਣਾ ਸਕਦੇ ਆ, ਉਹ ਆਪਣੇ ਆਜ਼ਾਦੀ ਦੇ ਗੀਤ ਗਾ ਸਕਦੇ ਆ, ਉਹ ਉਹ ਕੁਝ ਕਰ ਸਕਦੇ ਆ ਜੋ ਕੁਝ ਇਕੱਲੀ ਉਡਾਨ ਨਹੀਂ ਕਰਦੀ। ਅਸੀਂ ਸਾਰੇ ਇਕੱਠੇ ਹੋਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।